Bassi Pathana में भारतीय जनता पार्टी की एक विशेष बैठक आयोजित की गई। इस अवसर पर बात करते हुए भाजपा प्रवक्ता और बस्सी पठाना हलके के प्रभारी कुलदीप सिंह सिद्धूपुर ने कहा कि आम आदमी पार्टी भ्रष्टाचार के दोषी लोगों को पंजाब का प्रभारी बनाकर पंजाब को और अधिक लूटने की कोशिश कर रही है, जबकि पंजाब के लोगों को उनके द्वारा लगाए गए आरोपों का सामना नहीं करना पड़ेगा। कुलदीप सिद्धूपुर ने कहा कि पंजाब में आम आदमी पार्टी सरकार नशा तस्करों के घर तोड़कर लोगों को गुमराह कर रही है, जबकि आम आदमी पार्टी ने सत्ता में आने से पहले जनता से वादा किया था दो सप्ताह में नशा खत्म हो जाएगा, लेकिन आज युवा पीढ़ी नशे से बहुत परेशान है और आम आदमी पार्टी ने पंजाब को बहुत नुकसान पहुंचाया है। उन्होंने कहा कि भाजपा की ओर से पंजाब के गांव की कायापलट करने के लिए मनरेगा के तहत बड़े बड़े प्रोजेक्ट दिए गए हैं और व्यापारियों को, किसानों को पैकेज भी दिए गए हैं, लेकिन पंजाब सरकार भाजपा को बदनाम कर रही है और उनकी योजनाओं को अपना बता रही है, जबकि सच्चाई यह है कि दिल्ली चुनाव में पंजाब के पैसे का इस्तेमाल कर पंजाब राज्य को रंगला पंजाब बनाना था, जबकि उसने कंगला पंजाब बना दिया। आगे भाजपा प्रवक्ता और बस्सी पठाना हलका प्रभारी कुलदीप सिंह सिद्धूपुर ने मीडिया से क्या कहा, सुने इस रिपोर्ट में।
ਜਦੋਂ ਸਰਕਾਰ ਗਲਤੀਆਂ ਕਰਦੀ ਹੈ, ਇੱਕ ਬਹੁਤ ਵੱਡੀ ਗਲਤੀ ਜਿਹੜੀ ਇਹ ਪੰਜਾਬ ਸਰਕਾਰ ਨੇ ਕੀਤੀ ਹੈ, ਦਿੱਲੀ ਦੀ ਲੀਡਰਸ਼ਿਪ ਨੇ ਕੀਤੀ ਹੈ, ਇਹਨਾਂ ਦੀ ਝਾੜੂ ਪਾਰਟੀ ਦੀ ਲੀਡਰਸ਼ਿਪ ਨੇ। ਉਹ ਵਿਅਕਤੀ ਮਨੀਸ਼ ਸਿਸੋਦੀਆ, ਜਿਹਦਾ ਨਾਮ ਸ਼ਰਾਬ ਘੁਟਾਲੇ ਦੇ ਵਿੱਚ ਸਭ ਤੋਂ ਮੋਹਰੀ ਨੰਬਰ ਇੱਕ ਤੇ ਆਇਆ, ਉਹਨਾਂ ਨੂੰ ਫੜਿਆ ਗਿਆ, ਗ੍ਰਿਫਤਾਰੀ ਹੋਈ, ਉਹ ਜੇਲ੍ਹ ਗਏ। ਉਹਨਾਂ ਦੇ ਨਾਲ ਜੂਨੀਅਰ ਲਾਤਾ ਜਿਹੜੇ ਹੈਲਥ ਮੰਤਰੀ ਰਹੇ ਨੇ ਸਤਿੰਦਰ ਜੈਨ। ਕੀ ਇਹਨਾਂ ਦੀ ਦੇਣ ਆ ਪੰਜਾਬ ਨੂੰ, ਮੈਂ ਪੁੱਛਣਾ ਚਾਹੁੰਦਾ, ਕੀ ਇਹਨਾਂ ਨੇ ਪੰਜਾਬ ਵਾਸਤੇ ਕੀਤਾ ਬਈ? ਪੰਜਾਬ ਦੀ ਕੋਈ ਦੇਣ ਹੈ? ਸ਼ਹੀਦਾਂ ਦੀ ਧਰਤੀ ਹੈ ਇਹ, ਗੁਰੂਆਂ ਪੀਰਾਂ ਦੀ ਧਰਤੀ ਹੈ, ਪਰ ਇਸ ਤਰ੍ਹਾਂ ਦੇ ਕਰਪਟ ਬੰਦੇ ਲਗਾ ਕੇ ਪੰਜਾਬ ਨੂੰ ਕੀ ਸੇਧ ਦੇਵਾਂਗੇ? ਕੀ ਅਸੀਂ ਯੂਥ ਨੂੰ ਸੇਧ ਦੇਵਾਂਗੇ? ਕਿਹੜੇ ਵਰਗਾਂ ਨੂੰ ਅਸੀਂ ਸੇਧ ਦੇਵਾਂਗੇ? ਪੰਜਾਬ ਸਰਕਾਰ ਦੇ ਉੱਪਰ ਡਿਕਟੇਟਰਸ਼ਿਪ ਕਰਨ ਦੇ ਲਈ ਆ ਗਏ। ਭਗਵੰਤ ਮਾਨ ਜੀ, ਤੁਹਾਡੇ ਤੁਸੀਂ ਸਿੱਖ ਪਰਿਵਾਰ ਚੋਂ ਸਿੱਖਾਂ ਦੇ ਉੱਪਰ ਅੱਜ ਇਹ ਡਿਕਟੇਟਰਸ਼ਿਪ ਕਰਨ ਦੇ ਲਈ ਆ ਗਏ। ਇਹਨਾਂ ਦੇ ਇਸ਼ਾਰੇ ਤੇ ਤੁਸੀਂ ਕਿਸਾਨ ਭਜਾਏ, ਪੰਜਾਬ ਕਿਸਾਨ ਕੁੱਟੇ, ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ?
ਪੰਜਾਬ ਸਿੱਧੂ ਸਾਹਿਬ, ਪੰਜਾਬ ਪੰਜਾਬ ਵਿੱਚੋਂ ਕਿਉਂ ਨਹੀਂ ਲੱਭੇ ਜਿਹੜੇ ਇੰਚਾਰਜ ਲਾਏ ਸੀ, ਬਾਹਰੋਂ ਕਿਉਂ ਲਾਏ ਧੋਖੇ ਜਾ?
ਮੈਂ ਉਹੀ ਤਾਂ ਬੇਨਤੀ ਕਰ ਰਿਹਾ ਹਾਂ, ਕਿਉਂ ਲਾਏ? ਮੈਂ ਤਾਂ ਇਹੀ ਤੁਹਾਨੂੰ ਪੁੱਛ ਰਿਹਾ ਸਵਾਲ, ਪੰਜਾਬ ਸਰਕਾਰ ਨੂੰ ਪੁੱਛ ਰਿਹਾ, ਭਗਵੰਤ ਮਾਨ ਜੀ ਨੂੰ ਪੁੱਛ ਰਿਹਾ। ਬੁੱਕੇ ਦੇ ਦੇ ਕੇ ਇਹਨਾਂ ਦੇ ਬੁੱਕੇ ਲੀਡਰ ਦੇਣ ਨਹੀਂ ਜਾਂਦੇ ਹੁਣ ਝਾੜੂ ਪਾਰਟੀ ਦੇ, ਬੜੇ ਦੁਖੀ ਹੋ ਗਏ ਯਾਰ। ਪੰਜਾਬ ਨੂੰ ਵਿਹਲਾ ਛੱਡ ਦਿਓ। ਕੇਜਰੀਵਾਲ ਜੀ, ਕੀ ਤੁਸੀਂ ਪੰਜਾਬ ਨਾਲ ਦੁਸ਼ਮਣੀ ਲੈਣੀ ਹੈ ਯਾਰ? ਸਾਲ ਡੇਢ ਰਹਿ ਗਿਆ ਇਹਨਾਂ ਨੂੰ ਕੰਮ ਕਰ ਲੈਣ ਦਿਓ ਮਾੜਾ ਮੋਟਾ ਜਿਹਾ ਕੋਈ ਹੈ। ਇੱਕ ਵਾਅਦਾ ਪੂਰਾ ਨਹੀਂ ਹੋਇਆ, ਹਰ ਇੱਕ ਵਰਗ ਨਾਲ ਧੱਕਾ ਹੋਇਆ। ਕਿੱਥੇ ਸਾਡੀ ਭੈਣਾਂ ਦਾ ਸਨਮਾਨ, ਕਿੱਥੇ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ?
ਕਿੱਥੇ ਪੰਜਾਬ ਦੇ ਵਿੱਚ ਨਸ਼ਾ ਬੰਦ ਹੋਇਆ? ਕਿੱਥੇ ਪੰਜਾਬ ਦੇ ਨਾਲ ਧੱਕਾ ਨਹੀਂ ਹੋਇਆ? ਪੰਜਾਬ ਦੀਆਂ ਮਾਵਾਂ, ਭੈਣਾਂ, ਹਰ ਇੱਕ ਵਰਗ ਨੂੰ ਤੁਸੀਂ ਕੁੱਟਿਆ, ਹਰ ਇੱਕ ਹਰ ਇੱਕ ਮੁਲਾਜ਼ਮ ਵਰਗ ਨੂੰ ਤੁਸੀਂ ਕੁੱਟਿਆ, ਧਮਕਾਉਂਦੇ ਹੋ ਤੁਸੀਂ। ਇੱਕ ਬੰਦਾ ਗਲਤ, ਉਹਨੂੰ ਸਜ਼ਾ ਦਿਓ ਯਾਰ, ਦੂਜੇ ਬੰਦੇ ਦਾ ਕੀ ਕਸੂਰ ਹੈ ਦੱਸੋ ਬਈ? ਤਹਿਸੀਲਦਾਰਾਂ ਨੂੰ ਤੁਸੀਂ ਖੁੱਡੇ ਲਾਈਨ ਲਾ ਕੇ ਰੱਖਿਆ, ਕੀ ਗੱਲ? ਉਹ ਵੋਟ ਨਹੀਂ ਦਿੰਦੇ ਤੁਹਾਨੂੰ? ਉਹ ਸਮਾਜ ਦੇ ਵਿੱਚ ਰਹਿਣ ਦੇ ਹੱਕਦਾਰ ਨਹੀਂ ਹੈਗੇ? ਪੰਜਾਬ ਦੇ ਲੋਕਾਂ ਨੂੰ ਜਿੰਨਾ ਝਾੜੂ ਪਾਰਟੀ ਨੇ ਕੁੱਟਿਆ ਤੇ ਲੁੱਟਿਆ, ਓਨਾ ਕਿਸੇ ਵਰਗ ਨੇ ਨਹੀਂ ਲੁੱਟਿਆ। ਸੋ ਮੈਂ ਬੇਨਤੀ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਕੱਲੀ ਕੱਲੀ ਗੱਲ ਦਾ ਇਹਨਾਂ ਤੋਂ ਹਿਸਾਬ ਲਵੇਗੀ। ਦੋ ਹਜ਼ਾਰ ਸਤਾਈ ਦੇ ਵਿੱਚ ਲੋਕਾਂ ਨੇ ਮਨ ਬਣਾ ਲਿਆ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ।
ਸਿੱਧੂਪੁਰ ਸਾਹਿਬ ਸਿੱਧੂਪੁਰ ਸਾਹਿਬ ਪੰਜਾਬ ਸਰਕਾਰ ਤਾਂ ਹੁਣ ਐਕਸ਼ਨ ਮੋਡ ਦੇ ਵਿੱਚ ਆ।
ਜੀ,
ਨਸ਼ੇ ਦੇ ਸੌਦਾਗਰਾਂ ਨੂੰ ਸਲਾਖਾਂ ਪਿੱਛੇ ਬੰਦ ਕੀਤਾ ਜਾ ਰਿਹਾ, ਨਾਲੇ ਘਰ ਢਾਈ ਜਾ ਰਹੇ।
ਪੰਜ ਹਜ਼ਾਰ ਕਰੋੜ ਰੁਪਇਆ ਬਣਾਇਆ ਇਹਨਾਂ ਨੇ ਸ਼ਰਾਬ ਦੇ ਨਸ਼ੇ ਚੋਂ। ਸ਼ਰਾਬ ਦੇ, ਇਹ ਨਸ਼ਾ ਨਹੀਂ ਹੈ ਸ਼ਰਾਬ? ਮੈਨੂੰ ਦੱਸੋ, ਫਤਿਹਗੜ੍ਹ ਸਾਹਿਬ ਦੇ ਸ਼ਹੀਦਾਂ ਦੀ ਧਰਤੀ ਦੀ ਜੇ ਮੈਂ ਗੱਲ ਕਰਾਂ, ਕਮ ਸੇ ਕਮ ਸੌ ਠੇਕਾ ਸ਼ਰਾਬ ਦਾ, ਹਰ ਇੱਕ ਮੋੜ ਤੇ ਠੇਕਾ ਹੈ। ਕੌਣ ਜ਼ਿੰਮੇਵਾਰ ਹੈ? ਸਕੂਲ ਕਾਲਜਾਂ ਦੇ ਅੱਗੇ ਠੇਕਾ ਹੈ, ਕੌਣ ਜ਼ਿੰਮੇਵਾਰ ਹੈ ਮੈਨੂੰ ਦੱਸੋ? ਇਹ ਨਸ਼ਾ ਨਹੀਂ ਗਿਣਦੇ ਤੁਸੀਂ? ਇਹ ਤਾਂ ਨਹੀਂ ਗਿਣਦੇ ਤੁਹਾਨੂੰ ਕਮਾਈ ਹੁੰਦੀ ਹੈ। ਬਹੁਤ ਗਲਤ ਗੱਲ ਹੈ। ਇਹ ਖਮਿਆਜੇ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਭੁਗਤਣੇ ਪੈਣੇ ਨੇ। ਮੈਂ ਵਾਰ-ਵਾਰ ਇਹ ਗੱਲ ਹੈ, ਪੰਜ ਹਜ਼ਾਰ ਕਰੋੜ ਰੁਪਇਆ ਮਨੀਸ਼ ਸਿਸੋਦੀਆ ਉਹਨਾਂ ਨੇ ਕਮਾਇਆ ਸ਼ਰਾਬ ਦੇ ਇਹ ਘੁਟਾਲੇ ਚੋਂ, ਉਹ ਜੱਗ ਜ਼ਾਹਿਰ ਹੋਇਆ ਯਾਰ। ਸੋ ਮੈਂ ਬੇਨਤੀ ਕਰਦਾ ਕਿ ਲੋਕੋ, ਇਹਨਾਂ ਨੂੰ ਬਿਲਕੁਲ ਮੂੰਹ ਨਾ ਲਾਓ। ਝਾੜੂ ਪਾਰਟੀ ਦੇ ਲੋਕਾਂ ਨੇ ਤੁਹਾਡੇ ਨਾਲ ਗਦਾਰੀ ਕੀਤੀ ਹੈ ਔਰ ਪੰਜਾਬ ਨੂੰ ਇਹ ਬਰਬਾਦ ਕਰਨ ਦੇ ਲਈ ਆਏ ਨੇ। ਸੋ ਮੇਰੀ ਬੇਨਤੀ ਹੱਥ ਜੋੜ ਕੇ ਕਿ ਬਿਲਕੁਲ ਇਹਨਾਂ ਦੇ ਮੂੰਹ ਨਾ ਲੱਗੋ। ਆਉਣ ਵਾਲਾ ਸਮਾਂ ਭਾਰਤੀ ਜਨਤਾ ਪਾਰਟੀ ਦਾ, ਤੁਸੀਂ ਸਾਥ ਦਿਓ। ਅਸੀਂ ਪੰਜਾਬ ਨੂੰ ਵਿਕਸਿਤ ਅਤੇ ਸੋਨੇ ਦੀ ਚਿੜੀ ਬਣਾਉਣ ਦਾ ਤੁਹਾਡੇ ਨਾਲ ਵਾਅਦਾ ਅਸੀਂ ਕਰਦੇ ਹਾਂ। ਬਹੁਤ ਧੰਨਵਾਦ।